ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੇਗਾ ਤੇ ਰੱਬ ਸਾਰਿਆਂ ਨੂੰ ਚੜ੍ਹਦੀ
ਕਲਾ 'ਚ
ਕਲਾ 'ਚ
ਕਲਾ
ਕਲਾ 'ਚ
ਰੱਖੇ।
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 ਐ ਲੋ ਜੀ, ਮੌਜੂਦਾ ਸੂਰਤ-ਹਾਲ ਦੇ ਹਿਸਾਬ ਨਾਲ ਜਿਵੇਂ ਪੰਜਾਬ 'ਚ ਇਸ ਟਾਈਮ ਫਲੱਡ ਚੱਲਦਾ ਪਿਆ ਹੈ ਤੇ ਸਿਮਰਨਜੋਤ ਮੱਕੜ ਭਾਜੀ ਦੀ ਇੱਕ ਵੀਡੀਓ ਆਈ ਹੈ ਸਿੱਧੂ ਮੂਸੇਵਾਲੇ ਦੇ ਬਾਪੂ ਜੀ ਦੇ ਨਾਲ,
ਹੂੰ ਆਏ ਬਲਕੌਰ ਸਿੰਘ
ਹੂੰ।
ਠੀਕ ਹੈ?
ਦੀ।
ਤੇ ਬਲਕੌਰ ਸਿੰਘ ਜੀ ਆਪਣਾ ਝੋਟਾ ਲੈ ਕੇ ਕਹਿੰਦੇ ਪਹੁੰਚੇ ਲੋਕਾਂ ਦੀਆਂ ਮਦਦਾਂ ਕਰਨ।
ਨਹੀਂ, ਉਹ
ਝੋਟਾ ਉਨਾਹਠ ਹਜ਼ਾਰ।
ਨਾੜ ਯਾਰ, ਨਹੀਂ ਨਹੀਂ, ਉਹ
ਉਹਨਾਂ ਨੇ ਆਖਿਆ ਕਿ ਅਗਰ ਸਿੱਧੂ ਮੂਸੇਵਾਲਾ ਹੁੰਦਾ ਨਾ ਜਿੰਦਾ, ਤੇ ਉਹ ਇਸ ਟਾਈਮ ਗੱਡੀਆਂ 'ਚ ਨਾ ਘੁੰਮਦਾ ਹੁੰਦਾ, ਤੇ ਉਹ ਆਪਣੇ ਝੋਟੇ ਦੇ ਲੋਕਾਂ ਦੀ ਮਦਦ ਕਰਦਾ।
ਨਹੀਂ, ਝੋਟੇ ਦੀ ਮਦਦ ਕਰ ਝੋ
ਅੱਛਾ, ਮੈਂ ਇਸ ਗੱਲ ਤੋਂ ਇਹ ਇੱਕ ਸੌ ਦਸ ਪਰਸੈਂਟ ਸੱਚੀ ਗੱਲ ਹੈ,
ਹਾਂਜੀ, ਸੱਚੀ ਹੈ। ਬਿਲਕੁਲ।
ਸੱਚੀ ਗੱਲ ਹੈ।
ਠੀਕ ਹੈ ਨਾ? ਉਸ ਬੰਦੇ ਨੇ, ਮੈਂ ਆਲਰੇਡੀ ਵੀ ਆਪਾਂ ਵੇਖ ਨੂੰ ਆਪਾਂ ਵੇਖ ਰਹੇ ਹਾਂ, ਹਰ ਬੰਦਾ ਪੰਜਾਬ ਦੇ ਨਾਲ ਖਲੋਤਾ ਵਾ, ਠੀਕ ਆ?
ਹਰ ਬੰਦਾ ਕਰ ਰਿਹਾ ਹੈ, ਹਰ ਬੰਦਾ ਕਰ ਰਿਹਾ ਹੈ।
ਅਗਰ ਸਿੱਧੂ ਭਾਜੀ ਹੁੰਦਾ ਤੇ ਉਹਨਾਂ ਦਾ ਇੱਕ ਡਿਫਰੈਂਟ, ਕਿਉਂਕਿ ਉਹਨਾਂ ਨੇ ਅਪ ਇਹ ਕੀ ਕਹਿੰਦੇ, ਬਾਈ ਹੈਂਡ ਕਰਨਾ ਸੀ, ਬਾਈ ਹੈਂਡ ਕਿ ਆਪ ਕਰਨਾ ਸੀ,
ਆਏ ਬਿਲਕੁਲ।
ਨਹੀਂ ਨਹੀਂ ਵਿੱਕੀ ਭਾਈ, ਇਹਦੇ ਵਿੱਚ ਤੁਸੀਂ ਇਹ ਵੀਡੀਓ ਦੇਖੋ, ਪੰਜਾਬ ਦੀ ਬੜੀ ਦੁਨੀਆ ਜਿਹੜੀ ਆਪ ਕਰਦੀ ਪਈ ਹੈ, ਲੇਕਿਨ ਮੈਂ ਤੁਹਾਨੂੰ ਫਰਕ ਦੱਸ ਦਿੰਦਾ ਕੀ ਹੋਣਾ ਹੈ।
ਭੱਜ ਭੱਜ ਕੇ ਯਾਰ ਜੋ ਵੀ ਕਰਨਾ ਸੀ।
ਇਹ ਹਰ ਬੰਦੇ ਦੀ ਆਪਣੀ ਇੱਕ ਫੈਨ ਫੋਲੋਇੰਗ ਹੁੰਦੀ ਹੈ।
ਬਿਲਕੁਲ।
ਦੇਖੋ ਜੀ, ਇਹ ਅੰਮ੍ਰਿਤਪਾਲ ਭਾਜੀ ਹੈ, ਉਹਨਾਂ ਦੀ ਆਪਣੀ ਇੱਕ ਫੈਨ ਫੋਲੋਇੰਗ ਹੈ।
ਹਾਂ
ਸਿੱਧੂ ਭਾਜੀ ਉਹਦੀ ਆਪਣੀ ਹੈ, ਦਿਲਜੀਤ ਦੋਸਾਂਝ ਉਹਦੀ ਆਪਣੀ ਇੱਕ ਟੀਮ ਹੈ। ਹਰ ਬੰਦੇ ਦਾ ਇੱਕ ਟੀਮ ਵਰਕ ਹੁੰਦਾ ਹੈ। ਜਿਹੜਾ ਟੀਮ ਵਰਕ ਹੁੰਦਾ ਹੈ ਨਾ, ਉਹ ਬਹੁਤ ਮਾਇਨੇ ਰੱਖਦਾ ਹੈ। ਸਿੱਧੂ ਭਾਜੀ ਹੁੰਦੇ, ਡੈਫੀਨੇਟਲੀ ਉਹਦੀ ਟੀਮ ਨੇ ਇਹ ਅੱਜ ਟੀਮ ਨੇ ਗਰੋ ਕੀਤੇ ਹੋਣਾ ਸੀ, ਜੋ ਪਹਿਲੇ ਹੋਣੀ ਸੀ ਉਸ ਤੋਂ ਜ਼ਿਆਦਾ ਗਰੋ ਕੀਤੀ ਹੋਣੀ ਸੀ।
ਯਾਰ, ਮੈਂ ਤੁਹਾਨੂੰ ਇਹੀ ਚੀਜ਼ ਸਮਝਾਉਣ ਜਾ ਰਿਹਾ ਵਾਂ ਕਿ ਦੇਖੋ ਜੀ, ਆਪਾਂ ਦੇਖੀ ਕੱਲ ਵੀਡੀਓ, ਉੱਥੇ ਐਮੀ ਵਿਰਕ ਦਾ ਭਰਾ ਜਾਂ ਐਮੀ ਵਿਰਕ ਦੀ ਟੀਮ ਆਈ ਹੋਈ ਸੀਗੀ, ਠੀਕ ਆ ਨਾ?
ਟੀਮ ਆਈ ਹੋਈ ਸੀ, ਇਸੇ ਤਰ੍ਹਾਂ ਹੀ ਹੈ
ਇੱਥੇ ਆਪਾਂ ਨੂੰ ਫਰਕ ਕੀ ਨਜ਼ਰ ਆਣਾ ਸੀ? ਸਿੱਧੂ ਨੇ ਮੂਹਰੇ ਲੱਗੇ ਹੋਣਾ ਸੀ ਆਪਣੀ ਟੀਮ ਦੇ,
ਉਹ ਖੁਦ ਉਹਨਾਂ ਨੇ ਟੀਮ ਦੇ ਖੁਦ
ਹਾਂ।
ਠੀਕ ਆ? ਉਹ ਇਸ
ਔਰ ਆਪਣੇ
ਲੋਕਾਂ ਦਾ ਰਾਸ਼ਨ ਵੰਡਣ।
ਤਰ੍ਹਾਂ ਦਾ ਬੰਦਾ ਹੈ ਔਰ ਇਸ ਚੀਜ਼ ਨੂੰ ਹਰ ਬੰਦਾ, ਚਾਹੇ ਉਹ ਕੋਈ ਐਕਟਰ ਹੈ ਜਾਂ ਕੋਈ ਪੰਜਾਬ ਦਾ ਰਹਿਣ ਵਾਲਾ ਵਾ, ਉਹ ਇਸ ਚੀਜ਼ ਤੋਂ ਚੰਗੀ ਤਰ੍ਹਾਂ ਵਾਕਫ ਆ।
ਟਰੈਕਟਰ ਤੇ, ਗੱਡੀ 'ਚ ਨਹੀਂ, ਟਰੈਕਟਰ ਤੇ।
ਨਹੀਂ,
ਕਿ ਉਹਨੇ ਆਪਣੇ ਯਾਰਾਂ ਨਾਲ ਤੇ ਨਿਕਲ ਪੈਣਾ ਸੀ
ਆਪਣੀ ਟੀਮ, ਹਾਂ,
ਯਾਰਾਂ
ਕਿ ਚੱਲ ਬਈ।
ਉਹ ਜਦ ਉਸ ਬੰਦੇ ਨੇ ਨਿਕਲਣਾ ਸੀ ਨਾ ਆਪਣੀ ਟੀਮ ਦੇ ਨਾਲ, ਉਹਨੇ ਨਿਕਲਣਾ ਹੀ ਸੀ, ਟੀਮ ਉਹਦੀ ਆਪਣੇ ਆਪ ਬਣ ਜਾਣੀ ਸੀ, ਕਿਉਂਕਿ
ਨਾਲ ਤੇ ਇਹ ਚੀਜ਼
ਬਿਲਕੁਲ।
ਜ਼ਾਹਰੀ ਗੱਲ ਹੈ, ਉਹ
ਯਾਰ ਸਾਰਾ ਪੰਜਾਬ
ਨਹੀਂ ਪੂਰੇ ਦਿਨ।
ਜਦੋਂ ਵੀ ਰੋਡ ਤੇ ਨਿਕਲਦੇ ਜਾਂ ਕਿਤੇ ਵੀ ਨਿਕਲਦੇ ਸੀ, ਜਨਤਾ ਤੇ ਫਿਰ।
ਨਾਲ ਖਲੋਤਾ ਹੈ। ਹਾਂ, ਨਾਲ ਖਲੋਤਾ ਹੈ, ਨਾਲ ਖਲੋਤਾ। ਆਜੋ, ਪਹਿਲੇ ਉਹਨਾਂ
ਚਲੋ
ਲੋ ਜੀ, ਪਹਿਲੇ ਵੀਡੀਓ ਵੇਖਦੇ ਹਾਂ।
ਦੇ ਬਾਪੂ ਜੀ ਦੀ ਸੁਣਨੇ ਆ।
ਲਾਓ ਜੀ ਫਿਰ।
ਹੂੰ।
ਛੇ ਛੇ ਫੁੱਟ ਤੱਕ ਘਰਾਂ ਦੇ ਵਿੱਚ ਪਾਣੀ ਖੜ੍ਹਾ ਥੱਲੇ, ਮਤਲਬ ਪਬਲਿਕ ਦੇ ਨਾ ਬੱਚ ਉੱਪਰ ਜਿਹੜੇ ਹਾਲਾਤ ਇੱਥੇ ਨੇ, ਇੱਥੇ ਕਣਕ ਬੜੀ ਮੁਸ਼ਕਲ ਨਾਲ ਬੀਜੂਗੀ
ਹੂੰ
ਹਾਏ ਹਾਏ,
ਗਿਆਰ੍ਹਵਾਂ ਆਪਣਾ ਨਵੰਬਰ ਤੱਕ।
ਅੱਛਾ।
ਇੱਥੇ ਇੰਨੀ ਸਿੱਲ ਤੇ ਇਹ ਇਹਨੂੰ ਡਰਾਈ ਹੁੰਦਿਆਂ ਬੜਾ ਸਮਾਂ ਲੱਗਣਾ।
ਹੂੰ।
ਸਮਾਂ ਲੱਗਣਾ।
ਹਲੇ ਜਦੋਂ ਪਾਣੀ ਸੁੱਕੂਗਾ, ਉੱਥੇ ਪਤਾ ਲੱਗੂ ਵੀ ਜਿਹੜਾ ਰੇਤਾ ਕਿੰਨਾ ਚੜ੍ਹ ਗਿਆ ਉੱਥੇ।
ਸਾਰੇ ਕਲਾਕਾਰ ਆਈ ਜਾਂਦੇ ਉੱਥੇ, ਉਹਨਾਂ ਨੇ ਕਿਹਾ ਕਿ ਸਿੱਧੂ ਹੁੰਦਾ ਸ਼ਾਇਦ ਉਹ ਆਪ ਹੀ ਟਰੈਕਟਰ ਲੈ ਕੇ ਪਾਣੀ 'ਚ ਵੜ ਜਾਂਦਾ ਵੀ ਚਲਾਉਣਾ ਮੈਂ, ਤੁਸੀਂ ਪਿੱਛੇ ਬੈਠੋ।
ਹਾਏ ਆਟ ਯਾਰਾ ਝੋਟਾ
ਬੜਾ ਬੜਾ ਸ਼ੌਕ ਹੈ। ਫਿਰ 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 ਅਸੀਂ ਕਾਰਾਂ 'ਚ ਬਹਿ ਕੇ ਨਹੀਂ ਆਉਣਾ ਸੀ, ਫਿਰ ਅਸੀਂ ਉਨਾਹਠ ਗਿਆਰਾਂ ਲੈ ਕੇ ਆਉਣਾ ਸੀ।
ਨਾਟ ਹਜ਼ਾਰਾਂ ਤੇ ਹੋਣਾ ਸੀ ਅਸੀਂ। ਯਾਰ ਕਿਆ ਜੱਟ।
ਜਾਂ ਘਰਾਂ ਦੇ ਵਿੱਚ ਵੀ ਜੇ ਪਾਣੀ ਅੱਠ ਅੱਠ ਫੁੱਟ ਹੋਇਆ ਤਾਂ ਉਹ ਕਿੰਨਾ ਨੁਕਸਾਨ ਹੈ
ਹਾਏ ਹਾਏ,
ਜਿਵੇਂ ਹੁਣ ਮਕਾਨ ਡਿੱਗਣਗੇ, ਮਕਾਨ ਤਾਂ ਬੰਦੇ ਤੋਂ ਸਾਰੀ ਉਮਰ 'ਚ ਇੱਕ ਵਾਰੀ ਮਸਾਂ ਬਣਦਾ।
ਬਣਦਾ। ਹੂੰ।
ਤਾਂ ਜਿਹੜੇ ਮੈਂ ਮਕਾਨਾਂ ਦੀ ਹਾਲਤ ਦੇਖੀ ਆ, ਸਿਮ ਰਿਹਾ ਪਾਣੀ ਸਾਰਿਆਂ 'ਚੋਂ, ਛੱਤਾਂ 'ਚੋਂ ਵੀ ਥਿਮਕ ਲੱਗੀ।
ਹੂੰ। ਨੀਹਾਂ ਤੱਕ ਪਾਣੀ ਚੱਲ ਗਿਆ।
ਹਾਂਜੀ, ਥਿਮਕ ਲੱਗੀ ਹੋਈ ਪਈ ਆ ਉੱਪਰੋਂ ਮਕਾਨਾਂ ਦੀ।
ਤੁਸੀਂ ਇਹ ਗੱਲ ਕਹੀ ਕਿ ਕੱਲਾ ਹੁਣ ਨਹੀਂ, ਬਾਅਦ ਚ ਵੀ, ਤਾਂ ਮਤਲਬ ਇਹ ਵਾਰ-ਵਾਰ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਸਿਰਫ ਹੁਣ ਪਾਣੀ ਖੜੇ ਤੱਕ ਦੀ ਗੱਲ ਨਹੀਂ, ਲੰਮਾ ਕੰਮ ਚੱਲੂਗਾ ਇਹ।
ਨੁਕਸਾਨ ਦਾ ਪਤਾ ਹੀ ਬਾਅਦ 'ਚ ਲੱਗਣਾ। ਹਲੇ ਤਾਂ ਇਹ ਫੌਰੀ ਰਾਹਤ ਹੈ ਵੀ ਕੋਈ ਪਸ਼ੂ ਨਾ ਡੁੱਬੇ, ਕਿਸੇ ਦਾ ਹਰਾ ਚਾਰਾ ਨਾ ਮੁੱਕੇ। ਇਹ ਤਾਂ ਇੱਕ ਜੋ ਜਿੰਦਾ ਰਹਿਣ ਦੇ ਲਈ ਜੋ ਜ਼ਰੂਰੀ ਨੇ ਚੀਜ਼ਾਂ, ਉਹ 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 ਦੇ ਰਹੇ ਆਪਾਂ ਹਾਲੇ। ਭਰੋਸਾ ਦਿਵਾਉਂਦੇ ਇਸ ਗੱਲ ਦਾ ਵੀ ਅਸੀਂ ਤੁਹਾਡੇ ਨਾਲ ਅਖੀਰ ਤੱਕ ਖੜਾਂਗੇ। ਇਹ ਨਹੀਂ ਹੈਗਾ ਵੀ ਅੱਜ ਫੋਟੋਆਂ ਕਰਾ ਲਈਆਂ ਤੇ ਕੱਲ੍ਹ ਨੂੰ ਦੋ ਵਾਰੀ ਗੇੜੇ ਦਿੱਤੇ ਤੇ ਫਿਰ ਚਲੇ ਗਏ।
ਹੂੰ
ਆਪਾਂ ਅਖੀਰ ਤੱਕ ਜਿੰਨਾ ਚਿਰ ਪਾਣੀ ਦਾ ਲੈਵਲ ਜਦੋਂ ਘਟੂਗਾ, ਨੁਕਸਾਨ ਦਾ ਸਹੀ ਆਪਾਂ ਨੂੰ ਅੰਦਾਜ਼ਾ ਲੱਗੂਗਾ, ਉਦੋਂ ਤੱਕ ਅਸੀਂ ਤੁਹਾਡਾ ਸਾਥ ਦੇਣਾ।
ਲੋਕ ਚੜ੍ਹਦੀ ਕਲਾ 'ਚ ਨੇ ਇੱਥੇ।
ਦੇਖੋ, ਇਹ ਤਾਂ ਆਪਣੀ ਕੌਮ ਨੂੰ ਪਹਿਲੇ ਸਿਰੇ ਤੋਂ ਕਲਗੀਆਂ ਵਾਲੇ ਦਾ ਹੱਥ ਹੁੰਦਾ, ਇੰਨਾ ਤਾਂ ਇਹ ਤਾਂ ਰਹਿੰਦੇ ਤਾਂ ਹਮੇਸ਼ਾ ਹੀ ਕਲਗੀਆਂ ਘੋੜਿਆਂ ਦੀਆਂ ਕਾਠੀਆਂ ਤੇ ਵੀ ਚੜ੍ਹਦੀ ਕਲਾ 'ਚ ਹੀ ਰਹੇ ਨੇ।
ਹਾਂ, ਬਿਲਕੁਲ। ਨਾਲੇ ਦੇ ਨੇੜੇ ਇੱਕ ਪਿੰਡ 'ਚ ਸੀਗੇ, ਉੱਥੇ ਸੱਤਰ ਕਿੱਲੇ ਕਮਾਦ ਸੀਗਾ ਜਿਹੜਾ ਰਾਵੀ ਦੇ ਵਿੱਚ, ਉਹ ਸਾਰਾ ਅੱਠ ਅੱਠ ਫੁੱਟ ਕਮਾਦ ਹੋਊਗਾ ਤੇ ਉਹ ਸਾਰਾ ਗਾਰ 'ਚ ਹੀ ਹੈ ਇਸ ਟਾਈਮ, ਭਾਲ 'ਚ ਹੈ।
ਬਿਲਕੁਲ।
ਪਰ ਉਹ ਬੰਦੇ ਮਦਦ ਲੈਣ ਨੂੰ ਤਿਆਰ ਨਹੀਂ ਹੈਗੇ। ਉਹ ਕਹਿੰਦੇ ਕਿ ਨਹੀਂ, ਅਸੀਂ ਜ਼ਿਮੀਂਦਾਰ ਹਾਂ, ਸਾਨੂੰ ਮਦਦ, ਅਸੀਂ ਆਪੇ ਖੜੇ ਹੋ ਜਾਂਗੇ। ਇਹ ਵੀ ਇੱਕ ਗੱਲ।
ਤਾਂ ਜਦੋਂ ਕੋਈ ਜ਼ਿਮੀਂਦਾਰ ਪਰਿਵਾਰ ਕਿਤੇ ਸਾਹਮਣੇ ਆਉਂਦਾ ਸੀ, ਕਹਿੰਦੇ ਨਹੀਂ ਬਸ ਸਾਰਾ ਕੁਛ ਪਿਆ, ਤੁਸੀਂ ਅੱਗੇ ਦੇਖ ਕੇ ਆਓ।
ਕਿਆ ਬਾਤ ਹੈ ਯਾਰ, ਬੜੀ ਵੱਡੀ ਗੱਲ ਹੈ।
ਹੂੰ।
ਤਾਂ ਇਹ ਗੱਲ ਇੱਕ ਪਲੱਸ ਪੁਆਇੰਟ ਜਿਹਾ ਲੱਗਦੀ ਸੀ ਵੀ ਯਾਰ ਬਾਕੀ ਸਾਡੇ ਲੋਕ ਰੱਜੀ ਰੂਹ ਵਾਲੇ ਨੇ, ਤਾਂ ਲੋੜਵੰਦ ਦੀ ਮਦਦ ਹੀ ਕਰਦੇ ਨੇ ਸਾਰੇ, ਵਧੀਆ ਲੱਗਦਾ।
ਪੰਜਾਬ 'ਚ ਜਦੋਂ ਜਦੋਂ ਵੀ ਲੋੜ ਪਈ, ਸਿੱਧੂ ਮੂਸੇਵਾਲਾ ਹਮੇਸ਼ਾ ਪੰਜਾਬ ਲਈ ਖੜਿਆ। ਕਿਸਾਨ ਅੰਦੋਲਨ ਤੋਂ ਲੈ ਕੇ ਪੰਜਾਬ ਦੇ ਹਰ ਉਸ ਮੁੱਦੇ ਦੇ ਉੱਤੇ ਸਿੱਧੂ ਮੂਸੇਵਾਲੇ ਨੇ ਜੋ ਕਿਹਾ, ਉਸ ਦੇ ਹਮੇਸ਼ਾ ਪੰਜਾਬੀ ਰਿਣੀ ਰਹਿਣਗੇ।
ਕਿਸਾਨ ਅੰਦੋਲਨ
ਅੱਜ ਜਦੋਂ ਹੜ੍ਹਾਂ ਦੀ ਬਿਪਤਾ 'ਚ ਪੰਜਾਬ ਜੂਝ ਰਿਹਾ ਹੈ, ਤਾਂ ਸਿੱਧੂ ਦੀ ਕਮੀ ਭਾਵੇਂ ਉਹ ਪੂਰੀ ਨਹੀਂ ਕੀਤੀ ਜਾ ਸਕਦੀ, ਪਰ ਉਹ ਅਹਿਸਾਸ ਸਾਨੂੰ ਦਿਵਾਉਣ ਵਾਸਤੇ ਕਿ ਉਹ ਉਹਦਾ ਪਰਿਵਾਰ ਨਾਲ ਖੜਾ ਹੈ, ਬਾਪੂ ਬਲਕੌਰ ਸਿੰਘ ਹੋਣੇ ਰਾਸ਼ਨ, ਰਸਦ ਔਰ ਤਮਾਮ ਚੀਜ਼ਾਂ ਰਾਹਤ ਦੀ ਸਮੱਗਰੀ ਦੇ ਨਾਲ ਅੱਜ ਲੋਕਾਂ ਦੇ ਵਿੱਚ ਉਤਰੇ ਔਰ ਉਹਨਾਂ ਨੇ ਭਰੋਸਾ ਦਿਵਾਇਆ ਆ ਕੇ ਕਿ ਅਸੀਂ ਖੜੇ ਆ ਨਾਲ। ਸਾਡੇ ਨਾਲ ਬਾਪੂ ਬਲਕੌਰ ਸਿੰਘ ਹੋਣੇ ਨੇ। ਬਹੁਤ ਸਵਾਗਤ ਹੈ ਜੀ ਤੁਹਾਡਾ ਐਸ ਐਮ ਟੀ ਵੀ ਤੇ।
ਸਤਿ ਸ਼੍ਰੀ ਅਕਾਲ ਬੇਟਾ।
ਕੀ ਕੀ ਆਬਜ਼ਰਵੇਸ਼ਨ ਹੈ, ਕੀ ਇੱਥੇ ਮਾਹੌਲ ਕੀ, ਪਹਿਲਾਂ ਦੱਸੋ ਦੇਖਿਆ ਤੁਸੀਂ?
ਮਾਹੌਲ ਬੇਟਾ, ਮੈਂ ਅੱਜ ਦੋ ਤਿੰਨ ਪਿੰਡਾਂ ਦੇ ਵਿੱਚ ਅਸੀਂ ਰਾਸ਼ਨ ਸਮੱਗਰੀ ਵੰਡੀ ਹੈ।
ਜੀ।
ਹਾਲਾਤ ਆ ਜਿਹੜੇ ਵੱਧ ਤੋਂ ਬਦਤਰ, ਛੇ ਛੇ ਫੁੱਟ ਤੱਕ ਘਰਾਂ ਦੇ ਵਿੱਚ ਪਾਣੀ ਖੜ੍ਹਾ ਥੱਲੇ, ਮਤਲਬ ਪਬਲਿਕ ਦੇ ਨਾ ਬੱਚ ਉੱਪਰ ਕੱਪੜਾ ਲੈਣ ਲਈ ਵੀ ਸੁੱਕਾ ਨਹੀਂ ਹੈ, ਰਜਾਈਆਂ ਗਦੈਲੇ ਉਹ ਵੀ ਸਾਰੇ ਗਿੱਲੇ ਪਏ, ਵੀ ਇੱਕ ਇੱਕ ਸੁੱਕੇ ਕੱਪੜੇ ਲਈ ਵੀ ਲੋਕ ਜਿਹੜੇ ਹੈ ਕਮੀ ਮਹਿਸੂਸ ਕਰ ਰਹੇ ਉਸ ਗੱਲ ਦੀ।
ਹੂੰ ਹੂੰ
ਇਸੇ ਕਰਕੇ ਨਾ ਮੈਂ ਆਉਣਾ ਤਾਂ ਦੋ ਤਿੰਨ ਦਿਨ ਪਹਿਲਾਂ ਚਾਹੁੰਦਾ ਸੀ। ਮੈਂ ਆਪਣਾ ਇਹਨਾਂ ਨਾਲ ਗਲੋਬਲ ਜਿਹੜੀ ਸਿੱਖ ਫਾਊਂਡੇਸ਼ਨ ਹੈ, ਅਮਰਪ੍ਰੀਤ ਹੈ ਕਾਕਾ,
ਸਿੱਖ, ਹਾਂਜੀ।
ਗਲੋਬਲ ਸੀ।
ਇਹਦੇ ਨਾਲ ਆਪਣਾ ਘੱਗਰ ਦੀ ਮਾਰ ਵਾਲੇ ਪਿੰਡਾਂ ਵੇਲੇ ਕਰਾਹ ਕੱਪੇ ਉਰੋਂ ਅਸੀਂ ਲਾਏ ਹੈ ਨਾ, ਮਗਰੋਂ ਇਹਨਾਂ ਨਾਲ ਕੰਮ ਕਰਨਾ ਮੇਰਾ ਕਾਫੀ ਤਜਰਬਾ ਹੈ।
ਹੂੰ ਹੂੰ
ਪਰ ਇੱਥੋਂ ਇੱਕ ਸੇਧ ਇਹਨਾਂ ਤੋਂ ਇਹ ਮਿਲਦੀ ਹੈ ਵੀ ਕੰਮ ਬੜਾ ਸਿਸਟਮੈਟਿਕ ਕਰਦੇ ਆ ਇਹ, ਜਿੱਥੇ ਜਿਸ ਚੀਜ਼ ਦੀ ਲੋੜ ਹੈ।
ਜੀ।
ਜਿਸ ਤਰ੍ਹਾਂ ਅਸੀਂ ਪਰਸੋਂ ਨੂੰ ਪੁੱਛਿਆ ਵੀ ਸਾਨੂੰ ਤੁਸੀਂ ਇੱਥੋਂ ਦੀ ਦੱਸੋ ਡਿਮਾਂਡ ਕੀ ਕੀ ਹੈ, ਜਾਂ ਮੈਡੀਸਿਨ ਚਾਹੀਦੀ ਹੈ ਜਾਂ ਕੁਛ ਜੋ ਚੀਜ਼ ਦੀ ਲੋੜ ਹੈ।
ਹੂੰ
ਜਿਵੇਂ ਰਾਸ਼ਨ ਹੈ, ਰਾਸ਼ਨ ਤਾਂ ਲਗਭਗ ਆਪਣੇ ਜ਼ਿਮੀਂਦਾਰਾਂ ਦੇ ਹਰੇਕ ਦੇ ਕੋਲ ਸਟੋਰ ਹੁੰਦਾ ਥੋੜ੍ਹਾ ਬਹੁਤਾ, ਪਰ ਜਿਹੜੀਆਂ ਮੈਡੀਸਿਨ ਨੂੰ ਲੈ ਕੇ ਹੈ, ਕੱਪੜੇ ਲੀੜੇ ਨੂੰ ਲੈ ਕੇ ਨੇ, ਜਾਂ ਸਾਡੀਆਂ ਧੀਆਂ ਭੈਣਾਂ ਦੀਆਂ ਹੋਰ ਕਈ ਆਈਟਮਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੇ ਬਾਜ਼ਾਰ ਨੂੰ ਬੰਦਾ ਕੱਟਿਆ ਜਾਂਦਾ ਉਹ ਹਾਂ ਮੁਥਾਜ ਹੋ ਕੇ।
ਜੀ। ਮਿਲਦੀਆਂ ਨੇ ਲੇਡੀਜ਼ ਦੀਆਂ ਬਹੁਤ ਸਾਰੀਆਂ ਜੀਆਂ। ਹਾਂ।
ਹਾਂਜੀ ਹਾਂਜੀ, ਉਹ ਜੀ ਉਹ ਸਾਰਾ ਸਮੱਗਰੀ ਭੇਜੀ ਤਾਂ ਸਾਨੂੰ ਬੜਾ ਵਧੀਆ ਹੁੰਗਾਰਾ ਮਿਲਿਆ ਅੱਜ ਸਾਰਾ।
ਹੂੰ
ਅਤੇ ਅਸੀਂ ਤੁਹਾਡੇ ਮਾਧਿਅਮ ਨਾਲ ਵੀ ਮਤਲਬ ਸਾਰੇ ਇਸ ਇਲਾਕੇ ਨੂੰ ਇਸ ਗੱਲ ਦੀ ਭਰੋਸਾ ਦਿਵਾਉਂਦੇ ਇਸ ਗੱਲ ਦਾ ਵੀ ਅਸੀਂ ਤੁਹਾਡੇ ਨਾਲ ਅਖੀਰ ਤੱਕ ਖੜਾਂਗੇ। ਇਹ ਨਹੀਂ ਹੈਗਾ ਵੀ ਅੱਜ ਫੋਟੋਆਂ ਕਰਾ ਲਈਆਂ ਤੇ ਕੱਲ੍ਹ ਨੂੰ ਦੋ ਵਾਰੀ ਗੇੜੇ ਦਿੱਤੇ ਤੇ ਫਿਰ ਚਲੇ ਗਏ।
ਹੂੰ
ਆਪਾਂ ਅਖੀਰ ਤੱਕ ਜਿੰਨਾ ਚਿਰ ਪਾਣੀ ਦਾ ਲੈਵਲ ਜਦੋਂ ਘਟੂਗਾ, ਨੁਕਸਾਨ ਦਾ ਸਹੀ ਆਪਾਂ ਨੂੰ ਅੰਦਾਜ਼ਾ ਲੱਗੂਗਾ, ਉਦੋਂ ਤੱਕ ਅਸੀਂ ਤੁਹਾਡਾ ਸਾਥ ਦੇਣਾ, ਕਿਉਂਕਿ ਅਸੀਂ ਇਹਨਾਂ ਦੇ ਨਾਲ ਕਨੈਕਟਡ ਨੇ। ਇਹ ਜਦੋਂ ਜਿਹੋ ਜਿਹਾ ਵੀ ਸਾਨੂੰ ਹੁਕਮ ਕਰਨਗੇ ਵੀ ਇੱਥੇ ਆਹ ਚੀਜ਼ ਹੈ, ਡੀਜ਼ਲ ਦੀ ਲੋੜ ਹੈ ਜਾਂ ਕਿਸੇ ਹੋਰ ਚੀਜ਼ ਦੀ ਲੋੜ ਹੈ, ਤਾਂ ਜਿਹੜੀ ਸਾਡਾ ਆਪਣਾ ਟੀਮ ਵਰਕ, ਤੁਹਾਨੂੰ ਪਤਾ ਸਿੱਧੂ ਦਾ ਜਿਹੜਾ ਔਰਾ ਸੀਗਾ ਉਹ ਇਕੱਲੇ ਪੰਜਾਬ ਨਹੀਂ ਬਲਕਿ ਵਿਸ਼ਵ ਤੱਕ ਵੀ ਹੈਗਾ।
ਹੂੰ ਹੂੰ ਦੁਨੀਆ ਤੋਂ। ਹੂੰ
ਪਰੰਤੂ ਸਹੀ ਜਾਣਕਾਰੀ ਮਿਲੇ, ਸਹੀ ਜਗ੍ਹਾ 'ਤੇ ਜਗ੍ਹਾ 'ਤੇ ਸਮਾਨ ਪਹੁੰਚੇ, ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਉਹ ਹੋ ਜਾਂਦੀ ਹੈ।
ਹੂੰ ਤੁਸੀਂ ਜੀ
ਹੁਣ ਜਿਸ ਤਰ੍ਹਾਂ ਮੈਨੂੰ ਹੁਣੇ ਫੋਨ 'ਤੇ ਪਤਾ ਲੱਗਿਆ ਵੀ ਸਾਡਾ ਇੱਕ ਮੁੰਡਾ ਟੈਬੀ ਹੈ ਜਲੰਧਰ ਤੋਂ, ਤਾਂ ਦੋ ਮੋਟਰ ਬੋਟ ਅੱਜ ਰਾਤ ਨੂੰ ਇੱਥੇ ਪਹੁੰਚ ਜਾਣਗੀਆਂ।
ਜੀ ਜੀ
ਵੀ ਜੇ ਪਾਣੀ ਜਿੱਦਾਂ ਹੁਣ ਕਹਿ ਰਹੇ ਨੇ ਖਦਸ਼ਾ ਵੀ ਵੱਧ ਰਿਹਾ ਅੱਗੇ ਨਾਲੋਂ, ਜੇ ਫੇਰ ਵਧਿਆ ਉਹਦੇ ਨਾਲ ਆਪਾਂ ਨੂੰ ਹੋਰ ਉੱਥੋਂ ਤੱਕ ਈਜ਼ੀਲੀ ਆਪਾਂ ਰਾਸ਼ਨ ਪਾਣੀ ਦੇ ਵਿੱਚ ਦੀ ਵੀ ਪਹੁੰਚਾ ਸਕਦੇ ਹਾਂ ਜਾ ਕੇ।
ਜੀ ਹੂੰ
ਅਤੇ ਜਿੱਦਾਂ ਹੁਣ ਉਸ ਤੋਂ ਬਾਅਦ ਡੀਜ਼ਲ ਦੀ ਲੋੜ ਪੈਣੀ ਹੈ, ਡੀਜ਼ਲ ਦਾ ਪ੍ਰਬੰਧ ਅਸੀਂ ਹੁਣੇ ਤੋਂ ਲੱਗੇ ਹੋਏ ਹਾਂ ਕਰਨ, ਅਤੇ ਉਹਦਾ ਵੀ ਕਰਾਂਗੇ।
ਹੂੰ
ਜੇ ਕਿਸੇ ਵਾਹਨ ਦੇ ਵਿੱਚ ਰੇਤਾ ਜ਼ਿਆਦਾ ਆ ਗਿਆ, ਕੋਈ ਪੱਧਰ ਕਰਨਾ ਪਏਗਾ ਜਾਂ ਜ਼ਿਆਦਾ ਆ ਗਿਆ, ਪਰ ਜਿਸ ਤਰ੍ਹਾਂ ਵੀ ਜੋ ਵੀ ਹੋਊਗਾ ਆਪਾਂ ਭਰਾਵਾਂ ਦੇ ਨਾਲ ਖੜ੍ਹੇ ਹਾਂ।
ਹੂੰ ਮੈਂ ਦੋ ਤਿੰਨ ਚੀਜ਼ਾਂ, ਕਿਉਂਕਿ ਤੁਸੀਂ ਹੱਥੀਂ ਖੇਤੀ ਕੀਤੀ ਹੈ ਸਾਰੀ ਉਮਰ, ਤੁਸੀਂ ਤੁਹਾਡੇ ਵਾਸਤੇ ਕੁਝ ਨਵਾਂ ਨਹੀਂ ਹੈ, ਤੁਸੀਂ ਦੇਖੇ ਨੇ ਹਾਲਾਤ। ਜਦੋਂ ਪਾਣੀ ਉੱਤੋਂ ਦੀ ਫਸਲਾਂ ਦੇ ਤੁਰ ਜਾਂਦਾ ਹੈ, ਫਿਰ ਜਾਂਦਾ ਹੈ, ਤਾਂ ਉਹ ਨੁਕਸਾਨ ਕਿੱਡਾ ਵੱਡਾ? ਕੀ ਫਸਲ ਬਚਣ ਦੀ ਕੋਈ ਉਮੀਦ ਹੁੰਦੀ ਹੈ, ਜਾਂ ਘਰਾਂ ਦੇ ਵਿੱਚ ਵੀ ਜੇ ਪਾਣੀ ਅੱਠ ਅੱਠ ਫੁੱਟ ਹੋਇਆ ਤਾਂ ਉਹ ਕਿੰਨਾ ਨੁਕਸਾਨ ਹੈ?
ਬਹੁਤ ਵੱਡਾ ਨੁਕਸਾਨ ਹੈ ਜੀ। ਦੇਖੋ, ਫਸਲ ਤਾਂ ਛੇ ਮਹੀਨਿਆਂ ਤੋਂ ਫਿਰ ਵੀ ਆ ਜਾਣੀ ਹੈ, ਜਿਹੜਾ ਝੋਨਾ ਡੁੱਬ ਗਿਆ ਜੀ ਉਹ ਨਹੀਂ ਮੁੜ ਕੇ ਕੰਮ ਦਾ ਰਹਿੰਦਾ।
ਹੂੰ
ਮੇਰਾ ਇਹ ਜਿਹੜੇ ਹਾਲਾਤ ਇੱਥੇ ਨੇ, ਇੱਥੇ ਕਣਕ ਬੜੀ ਮੁਸ਼ਕਲ ਨਾਲ ਬੀਜੂਗੀ ਗਿਆਰ੍ਹਵਾਂ ਆਪਣਾ ਨਵੰਬਰ ਤੱਕ।
ਅੱਛਾ।
ਇੱਥੇ ਇੰਨੀ ਸਿੱਲ ਅਤੇ ਇਹ ਇਹਨੂੰ ਡਰਾਈ ਹੁੰਦਿਆਂ ਬੜਾ ਸਮਾਂ ਲੱਗਣਾ।
ਹੂੰ
ਹਾਲੇ ਜਦੋਂ ਪਾਣੀ ਸੁੱਕੂਗਾ ਉੱਥੇ ਪਤਾ ਲੱਗੂ ਵੀ ਜਿਹੜਾ ਰੇਤਾ ਕਿੰਨਾ ਚੜ੍ਹ ਗਿਆ ਉੱਥੇ, ਉਹਨੂੰ ਪੱਧਰ ਕਰਨਾ ਔਰ ਖੜ੍ਹੀਆਂ ਫਸਲਾਂ ਦੇ ਵਿੱਚੋਂ ਪੱਧਰ ਕਰਨਾ ਹੋਰ ਵੀ ਔਖਾ ਹੋ ਜਟਿਲ ਹੋ ਜਾਂਦਾ ਕੰਮ।
ਜੀ।
ਬਿਲਕੁਲ।
ਕਿਉਂਕਿ ਇੱਕ ਖੜੀ
ਤਾਂ
ਉਹਦੇ ਲਈ ਬਹੁਤ ਟਰੈਕਟਰ, ਡੀਜ਼ਲ ਸਾਰਾ ਲੱਗੂਗਾ,
ਫਸਲ, ਇੱਕ ਉੱਪਰ ਜ਼ਮੀਨ ਤੇ ਰੇਤ ਆ ਗਈ ਤਾਂ ਬੜਾ ਟਫ ਟਾਈਮ ਹੋ ਜਾਂਦਾ।
ਬਹੁਤ ਬਹੁਤ ਵੱਡਾ ਖਰਚਾ ਇਸ ਗੱਲ ਦਾ, ਔਰ ਉਹ ਕਿਸੇ ਐਸਟੀਮੇਟ 'ਚ ਵੀ ਨਹੀਂ ਆਉਂਦਾ। ਜਿਵੇਂ ਹੁਣ ਮਕਾਨ ਡਿੱਗਣਗੇ, ਮਕਾਨ ਤਾਂ ਬੰਦੇ ਤੋਂ ਸਾਰੀ ਉਮਰ 'ਚ ਇੱਕ ਵਾਰੀ ਮਸਾਂ
ਤੇ ਖਰਚਾ ਬੜਾ ਹੋਣਾ ਵੀ ਕਾਕਾ ਬਾਈ ਹੈ।
ਬਣਦਾ।
ਬਣਦਾ।
ਹੂੰ
ਤਾਂ ਜਿਹੜੇ ਮੈਂ ਮਕਾਨਾਂ ਦੀ ਹਾਲਤ ਦੇਖੀ ਆ ਵੀ ਸਿੰਮ ਰਿਹਾ ਪਾਣੀ ਸਾਰਿਆਂ 'ਚੋਂ, ਛੱਤਾਂ 'ਚੋਂ ਵੀ ਥਿਮਕ ਲੱਗੀ, ਹਾਂਜੀ ਥਿਮਕ ਲੱਗੀ ਹੋਈ ਪਈ ਆ ਉੱਪਰੋਂ ਮਕਾਨਾਂ ਦੀ, ਅਤੇ ਰਜਾਈਆਂ, ਗਦੈਲੇ, ਜਿਹੜੇ ਕੱਪੜੇ ਮੋਟੇ ਉਹ ਵੀ ਉਹਨਾਂ ਦੇ ਕੰਬਲਾਂ ਸੁੱਕਣੇ ਪੱਕੇ।
ਹੂੰ ਨੀਹਾਂ ਤੱਕ ਪਾਣੀ ਚੱਲ ਗਿਆ। ਹੂੰ
ਅੱਜ ਮਾੜੀ ਜਿਹੀ ਘੰਟਾ ਕੁ ਧੁੱਪ ਲੱਗਦੀ ਸੀ ਸੀਗੀ, ਪਰੰਤੂ ਦਿਨ ਖੁੱਲ੍ਹੇ ਨਹੀਂ ਅੱਜ ਦਾ ਦਿਨ ਤਾਂ।
ਹੂੰ
ਪਰ ਹਾਲਾਤ ਬਹੁਤ ਬੁਰੇ ਨੇ।
ਪਰ ਉਹ ਵੀ ਜੇ ਗਾਰ ਚੜ ਗਿਆ ਤਾਂ ਉਹ ਵਰਤਨ ਜੋਗੇ ਹੀ ਨਹੀਂ ਰਹਿਣੇ ਮੇਰੇ ਖਿਆਲ ਨਾਲ।
ਨਹੀਂ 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 ਰਹਿੰਦੇ ਜੀ, ਬਹੁਤ ਬੁਰਾ। ਪੇਟੀਆਂ ਦੇ ਵਿੱਚ ਪਾਣੀ ਪਿਆ ਪਿਆ ਜੀ, ਪੇਟੀ।
ਹੂੰ।
ਅੱਛਾ ਜੀ, ਗੱਲ ਬੜੀ ਨਾ ਦੇਖੋ ਜੀ, ਸਮਝਦਾਰ ਜਿਹੜਾ ਬੰਦਾ ਹੈ ਨਾ, ਜਦੋਂ ਉਹਦੇ ਕੋਲੋਂ ਕੋਈ ਸਵਾਲ ਕੀਤਾ ਜਾਂਦਾ ਹੈ ਨਾ, ਜਾਂ ਆਪਾਂ ਸਮਝ ਲੈਂਦੇ ਹਾਂ ਕਿ ਜਿਹੜੇ ਸਾਡੇ ਬਜ਼ੁਰਗ ਆ, ਜਦੋਂ ਉਹਨਾਂ ਕੋਲੋਂ ਕੋਈ ਚੀਜ਼ ਦਾ ਜਵਾਬ ਲਿੱਤਾ ਜਾਂਦਾ ਹੈ ਨਾ, ਉਹ ਆਪਾਂ ਨੂੰ ਬੜੀ ਬਰੀਕੀ ਦੇ ਨਾਲ ਉਸ ਚੀਜ਼ ਦਾ ਜਵਾਬ ਦੇਣਗੇ, ਠੀਕ ਆ।
ਬਿਲਕੁਲ।
ਹੁਣ ਸਿਮਰਨਜੀਤ ਜੋ ਮੱਕੜ ਸਾਹਿਬ ਨੇ ਉਹਨਾਂ ਕੋਲ ਸਵਾਲ ਕੀਤਾ ਕਿ ਤੁਸੀਂ ਵਡੇਰੇ ਹੋ, ਤੁਹਾਨੂੰ ਜ਼ਿਆਦਾ ਨੌਲੇਜ
ਤੁਹਾਨੂੰ ਟਾਈਮ ਗੁਜ਼ਰਿਆ
ਹਾਂ,
ਆ, ਠੀਕ ਆ,
ਹੈਗਾ, ਤਜਰਬਾ ਵੀ ਜ਼ਿਆਦਾ ਹੈ।
ਸਹੀ ਹੈ, ਤੁਸੀਂ ਜ਼ਿਮੀਂਦਾਰ ਆਪ ਹੀ ਕੀਤਾ ਹੋਇਆ ਵਾ।
ਤੇ ਤੁਸੀਂ ਕੀ ਕਹੋਗੇ ਕਿ ਫਸਲਾਂ ਬਚ ਜਾਣਗੀਆਂ ਜਾਂ ਕੀ ਹੋਏਗਾ? ਦੇਖੋ ਜੀ, ਨਾਰਮਲੀ ਇੱਕ ਬੰਦਾ ਹੁੰਦਾ ਨਾ, ਉਹ ਸ਼ਾਇਦ ਸਿਰਫ ਇਹੀ ਕਹਿ ਦਿੰਦਾ ਕਿ ਫਸਲਾਂ ਤਬਾਹ ਹੋ ਗਈਆਂ ਨੇ।
ਲੇਕਿਨ ਜਿਹਨੇ ਹੰਢਾਇਆ ਹੋਵੇ ਨਾ, ਉਹ ਬੰਦਾ ਤੁਹਾਨੂੰ ਸਹੀ ਜਵਾਬ ਦੇਗਾ। ਤੇ ਜਿਵੇਂ ਕਿ ਸਿੱਧੂ ਭਾਈ ਦੇ ਬਾਪੂ ਜੀ ਨੇ ਜਵਾਬ ਦਿੱਤਾ ਕਿ ਪਾਣੀ ਲੱਥੇਗਾ, ਖੜੀ ਫਸਲ ਆ, ਉਸ ਤੋਂ ਬਾਅਦ ਵੇਖਿਆ ਜਾਏਗਾ ਕਿ ਰੇਤਾ ਕਿੰਨੀ ਕਿੰਨੀ ਚੜ੍ਹ ਗਈ ਆ।
ਤੇ ਕਿੰਨੀ ਕਿੰਨੀ। ਓਏ ਹੋਏ,
ਦੇਖੋ ਜੀ, ਜਦੋਂ ਸੈਲਾਬ ਆਉਂਦਾ ਹੈ ਨਾ, ਉਹ ਆਪਣੇ ਨਾਲ ਪਾਣੀ ਦੇ ਵਿੱਚ ਮਿੱਟੀ ਹੀ ਲੈ ਕੇ ਆਉਂਦਾ ਜ਼ਿਆਦਾ, ਅੱਸੀ ਪਰਸੈਂਟ ਉਹ ਨਾਲ ਮਿੱਟੀ ਲੈ ਕੇ ਆਉਂਦਾ, ਮਿੱਟੀ ਨੂੰ ਧਰੂ ਕੇ ਨਾਲ ਲੈ ਕੇ ਆਉਂਦਾ।
ਜ਼ਰਾ ਮਿੱਟੀ ਰੇਤ ਹਰ ਚੀਜ਼ ਲੈ ਕੇ ਆਉਂਦਾ।
ਹੁਣ ਖੜੀ ਫਸਲ ਦੇ ਉੱਤੇ ਜਦੋਂ ਦੋ ਦੋ ਫੁੱਟ ਨਾਲ ਗਾਰ ਚੜ੍ਹ ਗਈ, ਤੇ ਉਹ ਗੱਲ ਉਹਨਾਂ ਨੇ ਕੀਤੀ ਕਿ ਪਤਾ ਨਹੀਂ ਉਹ ਜ਼ਮੀਨ ਜਿਹੜੀ ਆ ਅਗਲੀ ਕਣਕ ਵਾਸਤੇ ਵੀ ਤਿਆਰ ਹੋਣੀ ਆ ਕਿ ਨਹੀਂ ਹੋਣੀ।
ਹਾਏ ਹਾਏ, ਕਿ ਨਹੀਂ ਹੋਣੀ
ਮੇਰੇ ਆਈਡੀਆ ਦੇ ਹਿਸਾਬ ਨਾਲ ਬਿਲਕੁਲ ਸਹੀ ਕਹਿ ਰਹੇ ਨੇ ਕਿ ਉਹਦੇ ਤੇ ਅਗਲੀਆਂ ਦੋ ਫਸਲਾਂ ਹੋਣੀਆਂ ਹੀ ਨਹੀਂ। ਠੀਕ ਹੈ,
ਤੇ ਮਿਹਨਤ ਬੜੀ ਕਰਨੀ ਪੈਣੀ ਤੁਹਾਨੂੰ
ਵਿੱਕੀ ਭਾਈ, ਤੁਸੀਂ ਇਹ
ਬਹੁਤ
ਉਹਨਾਂ ਨੇ ਇਹ ਗੱਲ
ਦੇਖੋ
ਜ਼ਿਆਦਾ ਮਿਹਨਤ ਆ
ਕੀਤੀ ਹੈ, ਉਹਨਾਂ ਨੇ ਇਹ
ਕਿ ਕਿੰਨੀ ਕਿੰਨੀ ਮਿੱਟੀ ਲਾਣੀ, ਉਹਦਾ ਖਰਚਾ ਖਰਚਾ ਕਰਨਾ ਕਿੱਥੋਂ,
ਲਾਣੀ।
ਕਰਨਾ।
ਸਭ ਕੁਝ ਤੇ
ਦੇਖੋ ਜੀ,
ਉਹ
ਪਹਿਲੇ ਮਿੱਟੀ ਹੋ ਗਿਆ।
ਮਿੱਟੀ ਜਿਹੜੀ ਤੁਸੀਂ
ਕਿਉਂਕਿ ਜਿਹੜੀ
ਮਿੱਟੀ ਹੋ ਗਿਆ।
ਲਾਣੀ ਆ ਨਾ, ਮੈਂ ਤੁਹਾਨੂੰ ਦੱਸਦਾ,
ਜਿਹੜੀ ਆਂਦੀ ਨਾ ਦਰਿਆ ਦੇ ਨਾਲ ਮਿੱਟੀ ਆਂਦੀ ਹੈ, ਉਹ ਹੁੰਦੀ ਉਹ ਗਾਰ ਹੁੰਦੀ ਹੈ, ਉਹ
ਉਹ ਗਾਰ ਹੁੰਦੀ ਹੈ।
ਚੀਕਣੀ ਮਿੱਟੀ ਹੈ।
ਚੀਕਣੀ ਹੁੰਦੀ ਹੈ, ਉਹਦੇ ਤੇ ਛੇਤੀ ਪਾਣੀ ਜਜ਼ਬ ਹੀ ਨਹੀਂ ਹੋਣਾ।
ਜਦ ਮੈਂ ਇਹੀ ਤੇ ਦੱਸਣ ਲੱਗਾ,
ਠੀਕ ਹੈ, ਉਹ ਰੇਵੜੀ ਬਣ ਜਾਣੀ ਹੈ, ਕਿਉਂਕਿ ਨਵੰਬਰ 'ਚ ਤੇ ਤੁਸੀਂ ਨਵੰਬਰ ਦਸੰਬਰ 'ਚ ਤੇ ਕਣਕ ਬੀਜਣੀ।
ਕਣਕਾਂ ਅਸਲ ਵਜ੍ਹਾ ਕੀ
ਕਣਕ ਵੀ ਹਾਂ ਬੀਣ ਲੱਗ ਜਾਣਾ,
ਠੀਕ ਹੈ, ਉਨੀ ਦੇਰ ਤੱਕ ਪਾਣੀ ਵੀ ਥੱਲੇ ਜਾਂਦਾ ਕਿ ਨਹੀਂ ਜਾਂਦਾ, ਜ਼ਮੀਨ ਜਦੋਂ ਪਾਣੀ ਨਹੀਂ ਜਜ਼ਬ ਕਰੇਗੀ, ਪਾਣੀ ਉੱਤੇ ਖੜਾ ਰਹੇਗਾ, ਖੜੀ ਦੇ ਵਿੱਚ ਤੁਸੀਂ ਕਿਵੇਂ ਕ- ਕਣਕ
ਹੈ ਕਿ ਹੁਣ ਪਾਣੀ ਖਲੋਤਾ,
ਕਿਵੇਂ ਲਾ ਲਓ?
ਕਣਕ ਕਿਵੇਂ ਬੀਜੋਗੇ?
ਪਾਣੀ ਖਲੋਤਾ ਹੈ ਨਾ, ਪਾਣੀ ਜਜ਼ਬ ਹੋ ਗਿਆ, ਠੀਕ ਹੈ। ਪਾਣੀ ਜਜ਼ਬ ਹੋਣ ਤੋਂ ਬਾਅਦ ਉਹਨੂੰ ਕਈ ਪੰਦਰਾਂ ਵੀਹ ਦਿਨ ਨਮੀ ਨਹੀਂ ਜਾਣੀ ਉਸ ਪਾਣੀ ਦੀ, ਉਸ ਮਿੱਟੀ ਦੀ ਨਮੀ ਹੀ ਨਹੀਂ ਜਾਣੀ, ਕਿਉਂਕਿ ਪਾਣੀ ਬਹੁਤ ਮਿਕਦਾਰ 'ਚ ਵਾ। ਇਹ ਗੱਲ ਤੇ ਹੋ ਗਈ ਫਸਲ ਦੀ ਜ਼ਮੀਨ ਨੂੰ ਲੈ ਕੇ। ਗੱਲ ਆ ਜਾਂਦੀ ਆ ਜਿਹੜੇ ਲੋਕਾਂ ਨੇ ਆਪਣੇ ਹੱਥੀਂ ਮਕਾਨ ਤਿਆਰ ਕੀਤੇ ਨੇ। ਜ਼ਿੰਦਗੀ 'ਚ ਬੰਦਾ ਮਕਾਨ ਇੱਕ ਵਾਰੀ ਬਣਾਉਂਦਾ ਹੈ,
ਇਸੇ ਤਰ੍ਹਾਂ ਹੀ ਇੱਕ ਵਾਰੀ
ਇੱਕ ਵਾਰੀ ਤਿਆਰ ਕਰਦਾ, ਬਿਲਕੁਲ ਏਦਾਂ ਹੀ ਹੈ,
ਇੱਕ ਵਾਰੀ ਬਣਾਉਂਦਾ। ਹੁਣ ਤੇ ਆਪਾਂ ਵੇਖ ਰਹੇ ਹਾਂ ਕਿ ਉਹਨਾਂ ਨੂੰ ਛੇ ਛੇ ਫੁੱਟ, ਅੱਠ ਅੱਠ ਫੁੱਟ ਪਾਣੀ ਚੜ੍ਹ ਕੇ ਲੱਥ ਗਏ ਨੇ। ਅਗਲੇ ਦਸਾਂ ਪੰਦਰਾਂ ਦਿਨਾਂ ਬਾਅਦ ਜਦੋਂ ਧੁੱਪਾਂ ਲੱਗਣੀਆਂ ਨੇ ਨਾ, ਜਦੋਂ ਉਹਨੂੰ ਨਮੀ ਨੂੰ ਜਾ ਕੇ ਪੈਣੀ ਆ ਧੁੱਪ, ਜਿਨ੍ਹਾਂ ਦੇ ਚ ਵੜ ਗਿਆ ਨਾ ਨੀਹਾਂ 'ਚ ਪਾਣੀ, ਉਹ
ਸੁੱਕਣੇ
ਤੇ ਉਹ ਤੇ ਜ਼ਾਹਰੀ ਗੱਲ ਹੈ, ਉਹ
ਤੁਹਾਨੂੰ ਡਿੱਗਦੇ ਨਜ਼ਰ ਆਣੇ ਨੇ,
ਏਦਾਂ ਹੀ ਹੈ।
ਵਿੰਗੀਆਂ ਚਿੱਟੀਆਂ ਨਜ਼ਰ ਆਣੀ ਹੈ।
ਉਹ ਤੁਹਾਨੂੰ ਡਿੱਗਦੇ ਨਜ਼ਰ ਆਣੇ ਨੇ। ਤੇ ਜਿੰਨਾ 'ਚ ਕੋਈ ਥੋੜ੍ਹੀ ਜਿਹੀ ਅੜਖ ਹੋਏਗੀ, ਉਹਨਾਂ 'ਚ ਧੁੱਪ ਦੇ ਨਾਲ ਤੁਹਾਨੂੰ ਤਰੇੜਾਂ ਪੈਂਦੀਆਂ ਨਜ਼ਰ ਆ ਜਾਣੀਆਂ ਨੇ, ਠੀਕ ਹੈ ਨਾ?
ਐਵੇਂ ਹੀ ਹੋਣਾ।
ਤੇ ਤੁਹਾਨੂੰ ਵਾਜ਼ਿਆ ਹੋ ਜਾਣਾ ਵਾ ਜਦੋਂ ਦੋ ਚਾਰ ਪੰਜ ਸੱਤ ਧੁੱਪਾਂ ਲੱਗਣੀਆਂ ਨੇ, ਫਿਰ ਤੁਹਾਨੂੰ ਨੁਕਸਾਨ ਦਾ ਆਈਡੀਆ ਹੋਣਾ ਵਾ ਕਿ ਕੀ ਨੁਕਸਾਨ ਹੋਇਆ ਵਾ। ਔਰ ਬਾਪੂ ਜੀ ਨੇ ਗੱਲ ਸਹੀ ਕੀਤੀ ਹੈ।
ਅੱਛਾ, ਉਹਨਾਂ ਨੇ ਨਾ ਮੱਕੜ ਭਾਜੀ ਨੇ ਗੱਲ ਕੀਤੀ ਬੜੀ ਵੱਡੀ ਕਿ ਇੱਕ ਬੰਦੇ ਦਾ ਸੱਤਰ ਕਿੱਲੇ ਆਪਣਾ ਉਹ ਕਮਾਦ ਲੱਗਾ ਹੋਇਆ
ਹਾਏ ਹਾਏ ਹਾਏ,
ਹਾਂ,
ਤੇ ਉਹ ਸਾਰਾ ਹੀ ਮਤਲਬ ਕਿ ਡੈਮੇਜ ਹੋ ਗਿਆ, ਠੀਕ ਹੈ, ਰਾਵੀ ਦੇ ਵਿੱਚ।
ਰਾਵੀ ਦੇ ਵਿੱਚ।
ਤੇ ਉਹਨੂੰ ਜਾ ਕੇ ਪੁੱਛਿਆ ਕਿ ਤੁਹਾਨੂੰ ਕੋਈ ਮਦਦ ਦੀ ਲੋੜ ਹੈ? ਉਹਨੂੰ ਕਹਿੰਦੇ ਨਹੀਂ, ਮੈਨੂੰ ਕੋਈ ਮਦਦ ਦੀ ਲੋੜ ਨਹੀਂ, ਅਸੀਂ ਆਪਣਾ ਆਪ ਕਰ ਲਵਾਂਗੇ।
ਕਿ ਉਹ ਰਾਜ਼ੀ ਨਹੀਂ ਹੁੰਦਾ ਬੰਦਾ, ਕਿ ਉਹ ਬੰਦਾ ਰਾਜ਼ੀ ਨਹੀਂ ਮਦਦ ਲੈਣ ਨੂੰ।
ਤੇਰੀ ਗੱਲ ਸਹੀ ਹੈ।
ਤੇ ਜ਼ਾਹਰੀ ਗੱਲ ਹੈ ਨਾ, ਸਟਰੋਂਗ ਯਾਰ ਗੱਲ ਐ ਨਹੀਂ
ਜ਼ਾਹਿਰੀ ਗੱਲ ਹੈ ਕਿ ਉਹ ਸਟਰੋਂਗ ਹੋਏਗਾ ਥੋੜਾ।
ਯਾਰ ਸਟਰੋਂਗ ਹੋਵੇ ਜਾਂ ਨਾ ਹੋਵੇ।
ਹੁੰਦੀ। ਅ, ਇਰਫਾਨ ਭਾਈ, ਪੈਸਾ ਜਿਹੜਾ ਹੁੰਦਾ ਹੈ ਨਾ, ਇਹ ਲੋਕ ਦੇਖੋ ਨਾ, ਇਸ ਟਾਈਮ ਦੇ ਵਿੱਚ ਲੋਕ ਕਿਸੇ ਦੀ ਵੀਡੀਓ ਲਾ ਕੇ ਪੈਸੇ ਇਕੱਠੇ ਕਰੀ ਜਾ ਰਹੇ।
ਹਾਂਜੀ, ਬਿਲਕੁਲ
ਕਰੀ ਜਾ ਰਹੇ,
ਆਪਾਂ ਇਹੋ ਜਿਹੇ ਲੋਕ ਵੀ ਵੇਖੇ ਜਿਹੜਾ ਕਿਸੇ ਦੀ ਵੀਡੀਓ ਚੁੱਕ ਕੇ ਆਪਣੇ ਨੰਬਰ ਦੇ ਕੇ ਲੋਕਾਂ ਕੋਲੋਂ ਅ, ਸੰਮਤੀਆਂ ਲਈ ਜਾ ਰਹੇ ਨੇ,
ਬਿਲਕੁਲ,
ਬਿਲਕੁਲ
ਏਦਾਂ
ਹਾਂਜੀ ਹਾਂਜੀ,
ਐਵੇਂ ਹੀ
ਹੀ ਹੈ, ਕੋਈ ਸ਼ੱਕ ਨਹੀਂ।
ਤੇ ਉਹਦੇ ਰਿਪਲੇਸਮੈਂਟ 'ਚ ਇਹੋ ਜਿਹੇ ਲੋਕਾਂ ਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ ਹੈ ਕਿ ਜਿਨ੍ਹਾਂ ਦਾ ਇੰਨਾ ਨੁਕਸਾਨ ਹੋਇਆ ਫਿਰ ਵੀ ਖੜੇ ਐਵੇਂ ਮੂਹਰੇ ਖਲੋ ਕੇ ਕਹਿੰਦੇ ਪਏ ਕਿ ਜੀ ਇਹ ਸਾਨੂੰ ਕੁਝ ਨਹੀਂ ਚਾਹੀਦਾ, ਤੁਸੀਂ ਲੋਕਾਂ ਦਾ ਕਰੋ ਜਿੰਨਾ ਕਰ ਸਕਦੇ।
ਬੜੀ ਵੱਡੀ ਗੱਲ ਹੈ ਯਾਰ, ਬੜੀ।
ਉਹੀ ਤੇ ਜੀ, ਜਿੱਥੇ ਜੈਨੂਇਨ ਲੋਕ ਵੀ ਨੇ, ਜਿਨ੍ਹਾਂ ਦਾ ਜੈਨੂਇਨ ਨੁਕਸਾਨ ਹੋਇਆ, ਲੋਕ ਉਹਨਾਂ ਦੀ ਹੈਲਪ ਕਰਨ ਚ ਆ ਰਹੇ ਨੇ, ਉਹ ਸਟੈਂਡ ਹੋ ਕੇ ਖਲੋਤੇ ਨੇ, ਕੋਈ ਨਹੀਂ ਜੀ, ਰੱਬ ਚੜ੍ਹਦੀ ਕਲਾ 'ਚ, ਸਾ ਚੜ੍ਹਦੀ ਕਲਾ 'ਚ ਹੀ ਰੱਖੇਗਾ।
ਉਹ ਲੋਕਾਂ ਦੀ ਕਰਦੇ ਪਏ ਨੇ। ਅੱਛਾ, ਇਹ ਵਿੱਕੀ ਭਾਈ, ਇਹੋ ਜਿਹੇ ਲੋਕ ਵੀ ਵੇਖੇ ਨੇ ਜਿਨ੍ਹਾਂ ਦਾ ਆਪਣਾ ਢੇਰਾ ਨੁਕਸਾਨ ਹੋਇਆ ਹੈ, ਉਹ
ਚੜ੍ਹਦੀ ਕਲਾ 'ਚ ਹੀ ਰੱਖੇਦਾ।
ਤੇ ਉਹ ਲੋਕਾਂ ਦਾ,
ਇਸ ਦੇ ਬਾਵਜੂਦ ਵੀ ਲੋਕਾਂ ਦੀ ਮਦਦ ਕਰਦੇ ਪਏ ਨੇ।
ਉਹ ਯਾਰ ਇਹੀ ਤੇ ਚੜ੍ਹਦੀ ਕਲਾ ਹੈ ਨਾ,
ਤੇ ਐਵੇਂ ਹੀ ਹੈ, ਅ,
ਇਹ ਤੇ ਇਨਸਾਨੀਅਤ ਕਾਕਾ
ਇਹੀ
ਮਤਲਬ ਕਿ ਬਰਾੜ
ਜੀ।
ਇਨਸਾਨੀਅਤ ਹੈ।
ਸਾਹਿਬ ਨੇ ਉਹਨਾਂ ਦੇ ਜਿਹੜੇ ਨੇ ਉਹ ਦੱਸ ਰਹੇ ਸਨ ਕਿ ਮੇਰੇ ਜਿਹੜੇ ਨਾ ਡੰਗਰ ਨੇ ਤਕਰੀਬਨ ਕਹਿੰਦਾ ਡੁੱਬ ਹੀ ਗਏ ਨੇ, ਲੇਕਿਨ ਉਹ ਕਹਿ ਰਹੇ ਸਨ ਕਿ ਜਿਹੜੇ ਦੂਸਰੇ ਲੋਕ ਨੇ, ਸਾਡੇ ਨਾਲ ਵਾਲੇ ਪਿੰਡ ਡੁੱਬੇ ਹੋਏ ਨੇ, ਅਸੀਂ ਉੱਥੇ ਚਾਰਾ ਲੈ ਕੇ ਗਏ ਆ, ਰਾਸ਼ਨ ਲੈ ਕੇ ਗਏ ਆ, ਮਤਲਬ ਕਿ ਬਹੁਤ ਜ਼ਿਆਦਾ ਜਿਹੜੇ ਨਾ ਚੀਜ਼ਾਂ ਡੋਨੇਟ ਕਰ ਰਹੇ ਨੇ ਉਹ।
ਓਏ ਹੋਏ,
ਬੜਾਲ ਭਾਜੀ ਦੇ ਵੀ ਵਾਹਵਾ
ਮਤਲਬ ਆਪਣਾ ਨੁਕਸਾਨ
ਹਾਂ,
ਨੁਕਸਾਨ ਹੋਇਆ,
ਹੋਣ ਦੇ
ਉਹਦਾ
ਦੇਖੋ ਜੀ,
ਬਾਵਜੂਦ ਵੀ ਉਹਨਾਂ
ਤੇ
ਕਾਫੀ ਜ਼ਿਆਦਾ
ਇਨਸਾਨੀਅਤ ਜਿਹੜੀ ਹੈ
ਲੋਕਾਂ ਦੀ ਮਦਦ ਕੀਤੀ ਹੈ।
ਨੁਕਸਾਨ ਹੋਇਆ ਵਾ।
ਨਾ,
ਕਹਿੰਦੇ ਫਸਲ ਫੁਸਲ ਸਾਰੀ ਤੇ ਡੈਮੇਜ ਹੋ ਗਈ ਹੈ।
ਹਾਂ, ਲੇਕਿਨ ਉਹ ਕਹਿ ਰਿਹਾ ਕਿ ਅਸੀਂ ਫੇਰ ਵੀ ਜਾ ਕੇ ਨਾ ਲੋਕਾਂ ਦੀ ਮਦਦ ਕਰ ਰਹੇ ਹਾਂ।
ਇਨਸਾਨੀਅਤ ਇਹੀ ਆ।
ਉਹਨੇ ਟੀਮ ਬਣਾਈ ਹੈ ਬਾਈ ਤੇਈ ਜਣਿਆਂ ਦੀ, ਤੇ ਉਹ ਦੱਸ ਰਿਹਾ ਸੀ ਕਿ ਅਸੀਂ ਲੋਕਾਂ ਦੀ।
ਯਾਰ ਉਹਨਾਂ ਕਿਹਾ ਸਾਡਾ ਨੁਕਸਾਨ ਤੇ ਹੋ ਗਿਆ, ਜਿਹੜਾ ਹੋਇਆ ਉਹਨਾਂ ਸ਼ਾਇਦ ਪੂਰਾ ਕਰ ਦਈਏ, ਸ਼ਾਇਦ ਰੱਬ
ਚਾਹੀਦੀ ਮਦਦ
ਯਾਰ ਬੜੀ ਵੱਡੀ ਗੱਲ ਹੈ ਕਿ
ਸਾਨੂੰ ਹੋਰ ਦੇ ਦੇਵੇ।
ਕਰਨੀ ਚਾਹੀਦੀ ਹੈ, ਕਰਨੀ ਚਾਹੀਦੀ।
ਹਾਂ,
ਤੇ ਤੁਸੀਂ ਦੇਖੋ ਨਾ, ਇਸ ਟਾਈਮ ਸਿੱਖ ਹੀ ਸਿੱਖ ਦੇ ਖਲੋ ਮੂਹਰੇ ਖਲੋ
ਬਾਕੀ
ਜ਼ਾਹਿਰੀ ਗੱਲ ਹੈ,
ਕੇ ਤੇ ਇੱਕ ਦੂਜੇ ਦੇ ਨਾਲ ਲੱਗ ਕੇ ਤੇ ਇੱਕ ਦੂਜੇ ਨੂੰ ਹਿੰਮਤ ਹੌਸਲਾ ਦੇ ਕੇ, ਠੀਕ ਹੈ,
ਬਿਲਕੁਲ।
ਬਿਲਕੁਲ ਐਵੇਂ
ਲੱਗੇ ਹੋਏ ਨੇ।
ਅੱਛਾ, ਇਹ ਚੀਜ਼ ਆਪਾਂ ਨੂੰ ਦੇਖਣ ਨੂੰ,
ਯਾਰ, ਔਖਾ ਟਾਈਮ ਹੈ, ਇਹਦੇ ਵਿੱਚ ਬਣਦਾ ਵੀ ਹੈ ਇੱਕ ਦੂਸਰੇ ਦੀ ਮਦਦ ਕਰਨਾ ਭਾਈਜਾਨ।
ਬਣਦਾ ਵੀ ਇਹੀ ਹੈ ਕਿ ਇਨਸਾਨ ਇਨਸਾਨ ਨਾਲ ਖਲੋਵੇ ਯਾਰ।
ਇਹ ਚੀਜ਼,
ਸਾਰੇ ਗਿਲਵੇ ਸ਼ਿਕਵੇ ਇੱਕ ਪਾਸੇ ਨੇ, ਲੇਕਿਨ ਇਸ ਟਾਈਮ ਦੇ ਵਿੱਚ ਉਹਨਾਂ ਨੂੰ ਜ਼ਰੂਰਤ ਹੈ ਤੇ ਉਹਦੀ ਮਦਦ ਕਰਨੀ ਚਾਹੀਦੀ ਹੈ।
ਇਹ ਚੀਜ਼ਾਂ
ਬਿਲਕੁਲ।
ਗਿਲੇ ਸ਼ਿਕਵੇ ਤੇ ਹੁੰਦੇ ਹੀ ਰਹਿੰਦੇ ਨੇ, ਬੰਦਾ ਕਰ
ਤੁਹਾਨੂੰ ਸਿਰਫ ਪੰਜਾਬੀਆਂ 'ਚ ਹੀ ਲੱਭਣਗੀਆਂ।
ਹਾਂਜੀ।
ਹਾਂ, ਇਹ ਗੱਲ, ਇਹ ਚੀਜ਼ ਆਪਾਂ ਨੂੰ ਵੇਖਣ ਨੂੰ ਮਿਲ ਵੀ ਰਹੀ ਆ।
ਬਿਲਕੁਲ ਬਿਲਕੁਲ।
ਅੱਛਾ, ਆਪਾਂ ਵੀਡੀਓ ਵਾਪਸ ਆਏ ਨੇ ਆ ਤੇ ਉਹਨਾਂ ਦੇ ਵਾਲਦ ਸਾਹਿਬ ਨੇ ਕਿਹਾ ਜੇ ਮੇਰਾ ਸਿੱਧੂ ਜਿੰਦਾ ਹੁੰਦਾ ਫਿਰ ਅਸੀਂ ਗੱਡੀਆਂ 'ਚ ਥੋੜੀ ਹੋਣਾ ਸੀ, ਫਿਰ
ਆਏ ਯਾਰ, ਉਹ ਗੱਲ
ਨਾ
ਅਸੀਂ
ਇਹ ਤੇ
ਕਿਆ।
ਉਨਾਹਠ ਗਿਆਰਾਂ ਤੇ ਉਹਦੇ ਮੂਹਰੇ ਲੱਗੇ ਹੋਣਾ ਸੀ।
ਉਨਾਹਠ ਗਿਆਰਾਂ ਤੇ ਆਉਣਾ ਸੀ।
ਪਤਾ ਕੀ ਹੁਣ ਵੀ ਉਹ
ਔਰ ਇਹ ਗੱਲ ਆਪਾਂ ਪਹਿਲੇ ਕਰ ਚੁੱਕੇ ਆ।
ਕਰ ਚੁੱਕੇ
ਉਹ ਨਾ ਸਿਕਿਉਰਿਟੀ ਦਾ ਕਰਕੇ ਮੇਰੇ ਖਿਆਲ ਗੱਡੀ ਦੇ ਵਿੱਚ ਨੇ, ਕਿਉਂਕਿ ਤੁਹਾਨੂੰ ਪਤਾ
ਹਾਂ।
ਉਹ ਉਹਨਾਂ ਦੇ ਸੌ ਮਾਮਲਾਤ ਨੇ, ਕੇਸ ਵਗੈਰਾ ਚੱਲਦੇ ਪਏ ਨੇ ਉਹਨਾਂ ਦੀ,
ਯਾਰ ਸੌ ਮਾਮਲਾਤ ਨੇ, ਹਰ ਚੀਜ਼ ਦੇ ਨਾ ਤੇ ਬਸ।
ਓ ਯਾਰ,
ਬੜੀ ਹਜੇ ਤੱਕ ਉਹਨਾਂ ਦੀ ਫੈਮਿਲੀ ਨੂੰ ਥ੍ਰੈਟ ਆਉਂਦੇ ਪਏ ਨੇ,
ਬਿਲਕੁਲ ਐਵੇਂ।
ਹਜੇ ਤੱਕ ਵੀ।
ਹਜੇ ਤੱਕ ਆਉਂਦੇ ਪਏ ਨੇ, ਕਿਉਂਕਿ ਉਹ ਜੋ ਇਹ ਜਦੋਂ ਵੀ ਔਨ the camera ਜਾ ਕੇ ਕੋਈ ਵੀ ਬਿਆਨ ਰਿਕਾਰਡ ਕਰਵਾਉਂਦੇ ਨੇ ਨਾ, ਤੇ ਉਹ ਕਹਿੰਦਾ ਰਿਪਲੇਸਮੈਂਟ 'ਚ ਸਾਨੂੰ ਕੋਈ ਨਾ ਕੋਈ ਥ੍ਰੈਟ ਦੀ ਕਾਲ ਆ ਹੀ ਜਾਂਦੀ ਹੈ।
ਬਿਲਕੁਲ।
ਹਾਂ, ਤੇ ਲਾਸਟ ਟਾਈਮ ਹੀ ਆਪਾਂ ਇੱਕ ਵੀਡੀਓ ਦੇਖ ਰਹੇ ਸਾਂ ਜਿਹਦੇ ਵਿੱਚ ਉਹਦੀ ਵਾਲਦਾ ਵੀ ਦੱਸ ਰਹੀ ਸੀ ਕਿ ਸਾਨੂੰ ਹਲੇ ਤੱਕ ਵੀ ਕਾਲ ਆਉਂਦੇ ਨੇ ਕਿ ਤੁਸੀਂ ਆਪਣਾ ਕੇਸ ਵਾਪਸ ਲੈ ਲਓ, ਨਹੀਂ ਤੇ ਤੁਹਾਡੇ ਨਾਲ ਐਵੇਂ ਹੋ ਜਾਏਗਾ, ਐਵੇਂ ਕਰ ਦਿੱਤਾ ਜਾਏਗਾ।
ਇਸੇ ਤਰ੍ਹਾਂ ਹੀ, ਇਸੇ ਤਰ੍ਹਾਂ ਹੀ
ਬਾਕੀ ਇਹ ਸੀ ਗਾਇਜ਼ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਵੇਗੀ। ਆਪਣੀ ਆਪਣੀ ਰਾਏ ਦਾ ਇਜ਼ਹਾਰ ਕਮੈਂਟਸ ਰਾਹੀਂ ਲਾਜ਼ਮੀ ਕਰਨਾ। ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਅੱਲਾ ਹਾਫਿਜ਼।
ਰੱਬ।